ਪਿੰਡ ਹੈ ਤੇ ਕੀ ਗੱਲਬਾਤ ਹੋਈ ਹੈ?
ਮੇਰਾ ਨਾਮ ਲਖਵਿੰਦਰ ਸਿੰਘ ਜੀ, ਬਸਤੀ ਲਾਲ ਸਿੰਘ।
ਹਾਂਜੀ।
ਬ- ਲਾਲ ਸਿੰਘ ਮੇਰਾ ਪਿੰਡ ਹੈ ਜੀ।
ਹਾਂਜੀ।
ਅਸੀਂ ਤੇ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ, ਸਾਨੂੰ ਪੱਕਾ ਕੋਈ ਦਾ ਪੁੱਤਕਾ ਹੱਲ ਕਰਕੇ ਸਾਨੂੰ ਬਚਾਓ, ਸਾਨੂੰ ਨਾ ਬਰਬਾਦ ਕਰੋ। ਹਰ ਵਾਰੀ ਅਸੀਂ ਅੱਗੇ ਬਰਬਾਦ। ਜੇਕਰ ਇਹ ਆਹ ਜਿਹੜੀ ਨਲੀ ਬਣ ਚੁੱਕੀ ਆ, ਇਹ ਜ਼ਮੀਨ ਇਹ ਨਲੀ ਬਣਾ ਲਈ ਦਰਿਆ ਨੇ ਕੱਲ ਰੁੜਦਾ ਸਾਰੇ, ਤੇ ਜੇਕਰ ਇਹ ਨਲੀ ਨਹੀਂ ਕਿਸੇ ਬੰਨਿਆ ਨੋਈ ਹੋ ਕੇ ਬੰਦ ਹੁੰਦੀ, ਇੱਥੇ ਕਣਕ ਵੀ ਨਹੀਂ ਬੀਜੀ ਜਾਊਗੀ, ਝੋਨਾ ਤਾਂ ਬਚਣਾ ਹੀ ਕੀ ਆ।
ਹੁਣ ਝੋਨੇ 'ਚ ਪਾਣੀ ਆ ਗਿਆ ਕਿੰਨਾ ਕਿੰਨਾ? ਪੰਜ ਪੰਜ ਫੁੱਟ।
ਝੋਨੇ ਚਾਰ ਤੋਂ ਪੰਜ ਫੁੱਟ ਪਾਣੀ ਹੈ ਜੀ।
ਹਾਂ, ਤੇ ਕੀ ਸਰਕਾਰ ਤੋਂ ਮੰਗ ਕਰਦੇ ਹੁਣ?
ਸਰਕਾਰ ਤੋਂ ਅਸੀਂ ਮੰਗ ਕਰਦੇ ਆ, ਇਹਨੂੰ ਜਿਹੜੀ ਆ ਇੱਕ ਤਾਂ ਨੋਜ ਸਾਡੀ ਆ ਜਿਹੜੀ ਇਹ ਨੋਜ ਕੀਤੀ ਜਾਵੇ, ਇਹਨੂੰ ਬੰਨਿਆ ਜਾਵੇ। ਇੱਕ ਸਾਡੇ ਜੋ ਵੀ ਪੱਕਾ ਹੱਲ ਕੀਤਾ ਜਾਵੇ ਇਹਦਾ ਪਾਣੀ ਦਾ ਕੋਈ ਨਾ ਕੋਈ ਸਾਡਾ। ਸਾਨੂੰ ਹਰ ਵਾਰੀ ਇਹ ਬਰਬਾਦੀ ਦੇ ਮੂੰਹ ਹੀ ਨਾ ਘੱਲਣਾ, ਕਿਉਂਕਿ ਕਿਸਾਨ ਮੁੜ ਕੇ ਖੁਦਕੁਸ਼ੀਆਂ ਹੀ ਕਰੂ। ਕੀ ਕਰੂ ਕਿਸਾਨ? ਖੁਦਕੁਸ਼ੀਆਂ ਕਰੂ, ਆਂਦੇ ਕਰਜ਼ਾ ਕਰਜ਼ੇ ਲੋ ਹਰ ਬੰਨੋਂ ਦਿੱਤੀ ਜਾਂਦੀ, ਕੋਈ ਸਾਡੀ ਸਹੂਲਤ ਨਹੀਂ ਕਿ, ਕਿਉਂਕਿ ਕਰਜ਼ਾ ਵਿਆਜ ਹਰੇਕ ਲਿਮਟਾਂ ਵਾ ਸਾਡੀਆਂ, ਸਾਰੇ ਕੋਈ ਸਕੈਟੀਆਂ ਸਾਡੀਆਂ, ਤੇ ਕੋਈ ਸਕੈਟੀਆਂ ਲਿਮਟਾਂ ਸਾਡੀਆਂ ਡਿਫਾਲਟਰ ਹੀ ਹੋਣਗੀਆਂ। ਕੀ ਕਰਾਂਗੇ ਅਸੀਂ ਜਦੋਂ ਫਸਲ ਹੀ ਨਾ ਰਹੀ? ਮੁੜ ਕੇ ਸਰਕਾਰ ਨੇ ਸਾਨੂੰ ਦੂਜੇ ਬੰਨੇ ਉਹ ਡੰਡਾ ਚੜਾਉਣਾ, ਤੁਸੀਂ ਡਿਫਾਲਟਰ ਹੁੰਦੇ ਜੋ। ਮਾਰੀ ਦਾ ਕਿਸਾਨ ਡਿਫਾਲਟਰ ਹੁੰਦਾ ਵਾ।
ਪਰ ਤੁਹਾਡੀ ਮੰਗ ਇਹਨੂੰ ਬ- ਬੰਨਣਾ ਚਾਹੀਦਾ।
ਇਹਨੂੰ ਬੰਨਣਾ ਚਾਹੀਦਾ, ਬੰਨ ਕੇ ਦਰਿਆ ਦਾ ਕੋਈ ਪੱਕਾ ਹੱਲ ਕਰਨੇ ਦਾ। ਜੇ ਪਾਣੀ ਰਾਜਸਥਾਨ ਹਰਿਆਣੇ ਨੂੰ ਦੇਣਾ ਵਾ ਤੇ ਇਹਦਾ ਅਗਲੇ ਬੰਨੇ ਪੱਕਾ ਹੱਲ ਕਰਨੇ ਦਾ, ਕੋਈ ਕੋਈ ਜ਼ਮੀਨ ਐਕਵਾਇਰ ਕਰਨੇ ਨੂੰ ਕੋਈ ਨਹਿਰੀ ਰੂਪ ਦੇਣ, ਜੋ ਵੀ ਬਣਦਾ, ਜੋ ਕਿਸਾਨਾਂ ਦੀ ਜ਼ਮੀਨ ਆਉਂਦੀ ਵਿੱਚ ਉਹਨੂੰ ਜੋ ਬਣਦਾ ਮੁਆਵਜ਼ਾ ਦਿੱਤਾ ਜਾਵੇ, ਚਾਹੇ ਉਹਨਾਂ ਨੂੰ ਬਾਹਰ ਕਿਤੇ ਜ਼ਮੀਨ ਲੈ ਕੇ ਦਿੱਤੀ ਜਾਵੇ, ਜੋ ਵੀ ਚੀਜ਼ ਉਹਨਾਂ ਕਰਨ।